बहुत आसान है hindu या मुसलमान होना, लेकिन बड़ा मुश्किल है किसी का इंसान होना। ਤੇ ਉਰੇ ਜਿਹੜੀ ਆ ਉਹ ਇੱਕ ਇਨਸਾਨੀਅਤ ਦੇ ਤੌਰ ਤੇ ਆਪਸ ਦੇ ਵਿੱਚ ਪਿਆਰ ਮੁਹੱਬਤ ਤੁਸੀਂ ਦੇਖ ਰਹੇ ਹੋ, ਮਾਸ਼ਾਅੱਲਾ।
ਮੀਆਂ ਜੀ ਆ, ਬਹੁਤ ਅੱਛੇ ਆ ਇਹ ਵੀ। ਵੀ ਜਿਵੇਂ ਆਪਾਂ ਨੂੰ ਕੋਈ ਸਹੂਲਤ ਵੀ ਆਪਾਂ ਕੋਈ ਚੀਜ਼ ਖੜ੍ਹੀ ਕਰਨੀ ਆ, ਸਾਨੂੰ ਉਹਨਾਂ ਦਾ ਸਾਥ ਆ, ਉਹਨਾਂ ਸਾਡਾ ਵੀ, ਇੱਕ ਦੂਜੇ ਦੇ ਮਿਲ ਜੁਲ ਕੇ ਆਪਾਂ ਚੱਲੀ ਜਾ ਰਹੇ ਹਾਂ।
ਜਿਸ ਤਰ੍ਹਾਂ ਗੁਰੂ ਘਰ ਸਾਂਝੇ ਦਿਖ ਰਹੇ ਆ ਆਪਾਂ, ਉਸੇ ਤਰ੍ਹਾਂ ਸਾਡੇ ਪਿੱਛੇ ਸਾਡੇ ਕਮਰੇ ਵੀ ਸਾਂਝੇ ਆ, ਅਸੀਂ ਪਿੱਛੇ ਵੀ ਸਾਡੇ ਘਰ ਵੀ ਸਾਂਝੇ ਆ, ਅਸੀਂ ਬਿਲਕੁਲ ਜੁਆਇੰਟ ਆ, ਜਿਸ ਤਰ੍ਹਾਂ gurdwara ਤੇ masjid ਜੁਆਇੰਟ ਹੈ। ਧਰਮ ਕੋਈ ਵੀ ਆ, ਉਹ ਇਨਸਾਨੀਅਤ ਦਾ ਸੰਦੇਸ਼ ਦਿੰਦਾ। ਜਿਸ ਇਨਸਾਨ ਦੇ ਅੰਦਰ ਇਨਸਾਨੀਅਤ ਹੀ ਨਹੀਂ, ਉਹਦਾ ਕੋਈ ਧਰਮ ਨਹੀਂ।
ਤੇ ਨਾਲ ਹੀ ਬਿਲਕੁਲ gurdwara ਸਾਹਿਬ ਦੇ masjid ਹੈ, ਉਹਨਾਂ ਦੇ ਵੀ ਅਸੀਂ ਚਰਨਾਂ 'ਚ ਹਾਂ ਔਰ ਬਿਲਕੁਲ ਸਾਡੇ ਸਾਹਮਣੇ ਸੰਤੋਸ਼ੀ ਮਾਤਾ ਦਾ ਮੰਦਿਰ ਹੈ।
ਅਸੀਂ ਸ਼ਿਵਰਾਤਰੀ ਹੋ ਗਿਆ ਜਾਂ gurdwara ਸਾਹਿਬ ਦਾ ਜੋ ਕੋਈ ਵੀ ਪ੍ਰੋਗਰਾਮ ਹੁੰਦਾ ਹੈ, masjid ਦਾ ਕੋਈ ਪ੍ਰੋਗਰਾਮ ਈਦ ਦਾ ਹੁੰਦਾ ਹੈ, ਅਸੀਂ ਸਾਰੇ ਮਿਲ ਜੁਲ ਕੇ ਇੱਕ ਜੁੱਟ ਹੋ ਕੇ ਤਿਉਹਾਰਾਂ ਨੂੰ ਮਨਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ on air ਦੇ ਨਾਲ। ਅੱਜ ਤੁਹਾਨੂੰ ਇੱਕ ਇਹੋ ਜਿਹੀ ਤਸਵੀਰ ਪਟਿਆਲਾ ਤੋਂ, ਇੱਕ ਭਾਈਚਾਰਕ ਸਾਂਝ ਦੀ ਤਸਵੀਰ ਦਿਖਾਵਾਂਗੇ ਜੋ ਕਿ ਤੁਸੀਂ ਕਿੱਥੇ ਨਹੀਂ ਦੇਖੀ ਹੋਏਗੀ। ਮੇਰੇ ਇੱਧਰਲੇ ਪਾਸੇ ਜਿਹੜੇ ਕਿ ਇੱਧਰ gurdwara ਹੈ ਔਰ ਇੱਧਰਲੇ ਪਾਸੇ ਹੈ masjid, ਕੈਮਰਾਮੈਨ ਤੁਹਾਨੂੰ ਦਿਖਾਏਗਾ। ਔਰ ਇੱਧਰ ਮੇਰੇ ਨਾਲ ਹੈਗੇ gurdwara ਸਾਹਿਬ ਦੇ ਜੋ ਗ੍ਰੰਥੀ ਸਾਹਿਬ ਹੈ ਉਹ ਜੀ ਹੈ, ਤੇ ਇੱਧਰ ਮੀਆਂ ਜੀ ਹੈਗੇ ਆ। ਇਹ ਭਾਈਚਾਰਕ ਤਸਵੀਰ ਹੈ ਪਟਿਆਲਾ ਤੋਂ, ਜਿੱਥੇ ਆਪਸੀ ਭਾਈਚਾਰਕ ਲੋਕ ਪਿਆਰ ਦੇ ਨਾਲ ਰਹਿੰਦੇ ਨੇ। ਬੇਸ਼ੱਕ ਧਰਮ ਵੱਖਰਾ ਵੱਖਰਾ, ਪਰ ਪਿਆਰ ਭਰਾਵਾਂ ਨਾਲੋਂ ਵੱਧ ਹੈ। ਅਸੀਂ ਗੱਲ ਕਰਦੇ ਹਾਂ ਪਹਿਲਾਂ gurdwara ਸਾਹਿਬ ਦੇ ਗ੍ਰੰਥੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੁਆਰੇ ਦੇ ਇਤਿਹਾਸ ਦੇ ਬਾਰੇ ਦੱਸੋ, ਨਾਲ ਤੁਹਾਡੇ masjid ਹੈ, ਭਾਈਚਾਰਕ ਪਿਆਰ ਨਾਲ ਰਹਿੰਦੇ ਹੋ ਤੁਸੀਂ, ਗੁਰਦੁਆਰੇ ਦੇ ਇਤਿਹਾਸ।
Gurdwara ਸਾਹਿਬ ਦਾ ਇਤਿਹਾਸ ਦਾ ਇੱਥੇ ਤਾਂ ਚਲੋ ਲੋਕਲ ਗੁਰੂ ਘਰ ਹੈ ਜੀ ਆਪਣਾ ਇਹ ਤਾਂ। ਬਾਕੀ ਇੱਕ ਜੇ ਤੁਸੀਂ ਕਹਿੰਦੇ ਮਿਲ ਜੁਲ ਭਾਈਚਾਰੇ ਬਾਰੇ ਵੀ ਆਪਣੇ ਮੀਆਂ ਜੀ ਆ, ਬਹੁਤ ਅੱਛੇ ਆ ਇਹ ਵੀ। ਵੀ ਜਿਵੇਂ ਆਪਾਂ ਨੂੰ ਕੋਈ ਸਹੂਲਤ ਵੀ ਆਪਾਂ ਕੋਈ ਚੀਜ਼ ਖੜ੍ਹੀ ਕਰਨੀ ਆ, ਸਾਨੂੰ ਉਹਨਾਂ ਦਾ ਸਾਥ ਆ, ਉਹਨਾਂ ਸਾਡਾ ਵੀ, ਇੱਕ ਦੂਜੇ ਦੇ ਮਿਲ ਜੁਲ ਕੇ ਆਪਾਂ ਚੱਲੀ ਜਾ ਰਹੇ ਹਾਂ। ਕੋਈ ਜੇ ਵੀ ਕੋਈ ਆਪਾਂ ਨੂੰ ਪਾਰਟ ਦੀ ਕੋਈ ਦਿੱਕਤ, ਕੋਈ ਪਰ ਸਪੀਕਰ ਦੀ ਆਉਂਦੀ ਹੈ ਜਾਂ ਉਹ ਆਵਾਜ਼ ਘੱਟ ਕਰ ਲੈਂਦੇ ਆ ਜਾਂ ਅਸੀਂ ਕਰ ਲੈਂਦੇ ਹਾਂ, ਵੀ ਸਾਨੂੰ ਕੋਈ ਇਹੋ ਜਿਹੀ ਦਿੱਕਤ ਨਹੀਂ ਕੋਈ ਆਪਾਂ ਨੂੰ ਕੋਈ
ਪਿਆਰ ਆਪਣੇ ਆਪਣੇ ਤੁਸੀਂ ਇਹਨਾਂ ਦੇ ਨਾਲ ਤਾਂ ਖੁਸ਼ੀਆਂ ਬਰਾਬਰ ਮਨਾਉਂਦੇ।
ਹਾਂਜੀ, ਖੁਸ਼ੀਆਂ ਬਰਾਬਰ ਮਨਾ ਰਹੇ।
ਤੋ ਬਿਲਕੁਲ ਮੀਆਂ ਜੀ, ਤੁਸੀਂ ਦੱਸੋ, ਤੁਸੀਂ ਨਾਲ ਹੋ, ਬਹੁਤ ਵਧੀਆ ਤੁਹਾਡੀ ਮੈਨੂੰ ਜੋੜੀ ਵੀ ਲੱਗਦੀ ਹੈ, ਭਾਈਚਾਰਕ ਸਾਂਝ ਵੀ ਹੈ ਸ਼ਹਿਰ ਦੇ ਵਿੱਚ। ਕਿਵੇਂ ਦਾ ਤੁਹਾਨੂੰ ਨਾਲ ਤੁਹਾਡੇ ਗ੍ਰੰਥੀ ਸਾਹਿਬ ਜੀ ਹੁੰਦੇ ਆ, ਉਹ ਦੱਸ ਰਹੇ ਸਾਡਾ ਪਿਆਰ ਬਹੁਤ ਹੈ।
ਜੀ, ਇੱਕ ਸ਼ਾਇਰ ਨੇ ਬੜੀ ਪਿਆਰੀ ਬਾਤ ਕਹੀ ਹੈ। ਉਹ ਕਹਿੰਦੇ ਬਹੁਤ ਆਸਾਨ ਹੈ hindu ਜਾਂ ਮੁਸਲਮਾਨ ਹੋਣਾ, ਲੇਕਿਨ ਬੜਾ ਮੁਸ਼ਕਿਲ ਹੈ ਕਿਸੇ ਦਾ ਇਨਸਾਨ ਹੋਣਾ। ਤੇ ਉਰੇ ਜਿਹੜੀ ਆ ਉਹ ਇੱਕ ਇਨਸਾਨੀਅਤ ਦੇ ਤੌਰ ਤੇ ਆਪਸ ਦੇ ਵਿੱਚ ਪਿਆਰ ਮੁਹੱਬਤ ਤੁਸੀਂ ਦੇਖ ਰਹੇ ਹੋ ਮਾਸ਼ਾਅੱਲਾ। ਇਸ ਤਰ੍ਹਾਂ ਹੁਣ ਕੁੰਭ ਦਾ ਵੀ ਚੱਲ ਰਿਹਾ ਹੈ ਤੇ ਉੱਥੇ ਤ੍ਰਿਵੇਣੀ ਸੰਗਮ ਜਿਸ ਤਰ੍ਹਾਂ ਕਹਿੰਦੇ ਆ ਹਨਾ, ਡੁਬਕੀ ਲਗਾ ਰਹੇ ਆ ਲੋਕ, ਧਾਰਮਿਕ ਉਹ ਆ। ਇਸੇ ਤਰ੍ਹਾਂ ਉਰੇ ਵੀ ਇੱਕ ਤ੍ਰਿਵੇਣੀ ਸੰਗਮ ਵਾਲਾ ਸਿਸਟਮ ਹੈ। ਤੁਸੀਂ ਮਾਸ਼ਾਅੱਲਾ ਕੈਮਰਾਮੈਨ ਜੀ ਨੇ ਦਿਖਾਇਆ ਵੀ gurdwara ਤੇ masjid ਇਕੱਠੇ ਹੈ, ਤੇ ਤੀਸਰਾ ਸਾਡਾ ਧਾਰਮਿਕ ਸਥਾਨ ਬਿਲਕੁਲ ਉਹ ਸਾਹਮਣੇ ਦੇਖੋ। ਤੇ ਉਰੇ ਵੀ ਇੱਕ ਤਾਂ ਸਾਰਾ ਮਤਲਬ ਭਾਈਚਾਰਕ ਸਾਂਝ ਔਰ ਆਪਸ ਦੇ ਵਿੱਚ ਜਿਸ ਤਰ੍ਹਾਂ ਪਿਆਰ ਮੁਹੱਬਤ ਦੇ ਨਾਲ ਅਸੀਂ ਸਾਰੇ ਰਹਿੰਦੇ ਹਾਂ, ਇੱਕ ਦੂਸਰੇ ਦੀਆਂ ਗੋਦੀਆਂ ਦਾ ਨਿੱਘ ਮਾਣਦੇ ਹਾਂ। ਤੇ ਜਿਸ ਤਰ੍ਹਾਂ ਗੁਰੂ ਘਰ ਸਾਂਝੇ ਦਿਖ ਰਹੇ ਹਾਂ ਆਪਾਂ, ਉਸੇ ਤਰ੍ਹਾਂ ਸਾਡੇ ਪਿੱਛੇ ਸਾਡੇ ਕਮਰੇ ਵੀ ਸਾਂਝੇ ਆ। ਅਸੀਂ ਪਿੱਛੇ ਵੀ ਸਾਡੇ ਘਰ ਵੀ ਸਾਂਝੇ ਆ, ਅਸੀਂ ਬਿਲਕੁਲ ਜੁਆਇੰਟ ਆ। ਜਿਸ ਤਰ੍ਹਾਂ gurdwara ਤੇ masjid ਜੁਆਇੰਟ ਹੈ, ਇਸੇ ਤਰ੍ਹਾਂ ਸਾਡੇ ਘਰ ਵੀ ਪਿੱਛੇ ਕੰਧ ਨਾਲ ਕੰਧ ਸਾਂਝੀ ਹੈ ਤੇ ਪਿਆਰ ਮੁਹੱਬਤ ਨਾਲ ਰਹਿੰਦੇ ਹਾਂ, ਕੋਈ ਮਸਲਾ ਨਹੀਂ ਹੈ। ਔਰ ਰੱਬ ਦਾ ਸ਼ੁਕਰ ਹੈ ਕਿ ਔਰ ਦੁਆ ਵੀ ਕਰਦੇ ਹਾਂ ਕਿ ਪੂਰੇ ਦੇਸ਼ ਦੇ ਅੰਦਰ ਇਸੇ ਤਰ੍ਹਾਂ ਔਰ ਪੂਰੀ ਦੁਨੀਆ ਦੇ ਅੰਦਰ ਜਿਹੜਾ ਅੱਲਾਹ ਪਾਕ ਪਿਆਰ ਮੁਹੱਬਤ ਬਣਾਈ ਰੱਖੇ ਆਪਸ ਦੇ ਵਿੱਚ। ਉਹੀ ਅਸਲ ਜ਼ਿੰਦਗੀ ਆ। ਦੇਖੋ, ਧਰਮ ਕੋਈ ਵੀ ਆ, ਉਹ ਇਨਸਾਨੀਅਤ ਦਾ ਸੰਦੇਸ਼ ਦਿੰਦਾ। ਜਿਸ ਇਨਸਾਨ ਦੇ ਅੰਦਰ ਇਨਸਾਨੀਅਤ ਹੀ ਨਹੀਂ, ਉਹਦਾ ਕੋਈ ਧਰਮ ਨਹੀਂ ਹੈ। ਸਭ ਤੋਂ ਪਹਿਲਾਂ ਇਨਸਾਨੀਅਤ ਦਾ ਹੀ ਪਾਠ ਸਿਖਾਇਆ ਜਾਂਦਾ ਕਿਸੇ ਵੀ ਧਰਮ ਦੇ ਅੰਦਰ ਆ। ਅਗਰ ਸਾਡੇ ਇਸਲਾਮ ਦੇ ਅੰਦਰ ਸਮਝਾਇਆ ਜਾਂਦਾ ਕਿ ਉਹ ਬੰਦਾ ਮੁਸਲਮਾਨ ਹੀ ਨਹੀਂ ਹੈ ਕਿ ਉਹ ਖੁਦ ਪੇਟ ਭਰ ਕੇ ਖਾਣਾ ਖਾਏ ਤੇ ਉਹਦਾ ਪੜੋਸੀ ਭੁੱਖਾ ਸੋਵੇ, ਤੇ ਉਹ ਮੁਸਲਮਾਨ ਹੀ ਨਹੀਂ ਹੈ। ਤੇ ਸਭ ਤੋਂ ਪਹਿਲਾਂ ਇਨਸਾਨੀਅਤ ਹੀ ਸਿਖਾਈ ਜਾਂਦੀ ਹੈ। ਜੋ ਇਨਸਾਨ ਹੈ ਤੇ ਉਹੀ ਧਾਰਮਿਕ ਇਨਸਾਨ ਕਹਿਲਾਏਗਾ।
ਤਿਉਹਾਰ ਵੀ ਜਿਵੇਂ ਇੱਧਰ ਕੋਈ ਗੁਰੂ ਪ੍ਰਕਾਸ਼ ਉਤਸਵ ਆ ਜਾਂਦਾ ਹੈ ਜਾਂ ਹੋਰ ਤਿਉਹਾਰ ਆ ਜਾਂਦਾ ਹੈ, ਜਾਂ ਤੁਹਾਡੇ ਆ ਜਾਂਦਾ, ਤਾਂ ਵੀ ਭਾਈਚਾਰਕ ਸਾਂਝ।
ਜੀ ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਸਾਰੇ ਇਕੱਠੇ ਹੋ ਕੇ ਆਪਣਾ ਤਿਉਹਾਰ ਮਨਾਉਂਦੇ ਹਾਂ। ਜਿਸ ਤਰ੍ਹਾਂ ਈਦ ਆਉਂਦੀ ਹੈ ਤੇ ਦੀਵਾਲੀ ਆਉਂਦੀ ਹੈ ਤੇ ਅਸੀਂ ਇਕੱਠੇ ਮਿਲ ਕੇ ਮਿਠਾਈਆਂ ਇੱਕ ਦੂਸਰੇ ਵੰਡਦੇ ਹਾਂ। ਔਰ ਜਦੋਂ ਵੀ ਕੋਈ ਇੱਧਰ gurdwara ਸਾਹਿਬ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤੇ ਇਕੱਠੇ ਮਿਲ ਕੇ ਉਰੇ ਅਸੀਂ ਲੰਗਰ ਦਾ ਵੀ ਪ੍ਰੋਗਰਾਮ ਹੁੰਦਾ ਤੇ ਮਿਲ ਜੁਲ ਕੇ ਜੋ ਹੈ ਕਿ ਛਕੀ ਦਾ ਵੀ ਹੈ, ਛਕਾਈ ਦਾ ਵੀ ਹੈ, ਸਾਰੇ ਇਕੱਠੇ ਰਹਿੰਦੇ ਹਾਂ ਜੀ।
ਆਪਣੀ ਮਸਜਿਦ ਤੇ ਕਦੋਂ ਤੱਕ ਦੀ ਹੈ ਜੀ?
masjid ਇਹ ਜੀ 47 ਤੋਂ ਪਹਿਲਾਂ ਦੀ ਹੈ, masjid ਪੁਰਾਣੀ ਇਤਿਹਾਸਕ masjid ਹੈ। ਤੇ ਉਸ ਤੋਂ ਬਾਅਦ ਫਿਰ ਨਵੇਂ ਸਿਰੇ ਤੋਂ ਥੋੜ੍ਹਾ ਜਿਹਾ ਬਣਾਈ, ਮਤਲਬ ਹਾਂ, ਪਰ ਪੁਰਾਣੀ ਹੈ ਜੀ, ਪੁਰਾਣੀ ਬਿਲਕੁਲ 47 ਤੋਂ ਪਹਿਲਾਂ ਦੀ masjid ਹੈ।
ਤੋ ਬਿਲਕੁਲ ਇਹ ਹੋ ਗਿਆ ਜੀ ਇੱਧਰ gurdwara ਤੇ ਇੱਧਰ masjid, ਔਰ ਸਾਹਮਣੇ ਤੁਸੀਂ ਦੇਖੋਗੇ ਬਿਲਕੁਲ ਸਾਹਮਣੇ ਆ ਮੰਦਿਰ, ਮਾਤਾ ਸੰਤੋਸ਼ੀ ਮਾਤਾ ਦਾ ਮੰਦਿਰ ਹੈ, ਰਾਜਪੁਰਾ ਰੋਡ ਦੀ ਤਸਵੀਰ ਹੈ। ਸਾਡੇ ਨਾਲ ਨੇ ਇੱਧਰ ਜੇ ਨਾਲ ਦੁਕਾਨਦਾਰੀ ਵੀ ਕਰਦੇ ਨੇ ਰਕੇਸ਼ ਗੁਪਤਾ ਜੀ। ਗੁਪਤਾ ਜੀ, ਬਹੁਤ ਵਧੀਆ ਤਸਵੀਰ ਹੈ, ਤੁਸੀਂ ਤਾਂ ਤੁਹਾਡਾ ਵਪਾਰ ਵੀ ਉਰੇ ਨਾਲ ਕਰਦੇ ਹੋ, ਸਾਹਮਣੇ ਮੰਦਿਰ ਤੁਹਾਡੇ ਨਾਲ, ਤੁਹਾਡੇ ਪਿੱਠ ਲੱਗਦੀ ਹੈ gurdwara ਸਾਹਿਬ ਦੀ, ਨਾਲ ਲੱਗਦੀ ਹੈ ਤੁਹਾਡੇ masjid ਦੀ, ਕਿਵੇਂ ਦੀ ਲੱਗਦੀ ਹੈ?
ਨਮਸਕਾਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਪਿੱਠ ਨਹੀਂ ਲੱਗਦੀ, ਸਾਥ ਸਾਥ ਚਰਨਾਂ ਵਿੱਚ ਰਹਿੰਦੇ ਆ।
ਗੁਰੂ ਨਾਨਕ ਦਰਬਾਰ ਜਿਹੜਾ gurdwara ਸਾਹਿਬ ਹੈ ਪੁਰਾਣੀ ਚੁੰਗੀ ਪਟਿਆਲੇ, ਉਹਨਾਂ ਦੇ ਚਰਨਾਂ ਵਿੱਚ ਹੈ। ਸਾਡੇ ਨਾਲ ਹੀ ਬਿਲਕੁਲ gurdwara ਸਾਹਿਬ ਦੇ masjid ਹੈ, ਉਹਨਾਂ ਦੇ ਵੀ ਅਸੀਂ ਚਰਨਾਂ 'ਚ ਹਾਂ ਔਰ ਬਿਲਕੁਲ ਸਾਡੇ ਸਾਹਮਣੇ ਸੰਤੋਸ਼ੀ ਮਾਤਾ ਦਾ ਮੰਦਿਰ ਹੈ। ਬੜੀ ਵਧੀਆ, ਸਾਨੂੰ ਬਹੁਤ ਅੱਛਾ ਮਹਿਸੂਸ ਹੁੰਦਾ ਵੀ ਮੈਂ ਤਾਂ ਅੱਜ ਤੁਹਾਡੇ ਮਾਧਿਅਮ ਰਾਹੀਂ ਇਹ ਪੂਰੇ ਦੇਸ਼ ਨੂੰ ਸੁਨੇਹਾ ਦੇਣਾ ਚਾਹੂੰਗਾ ਵੀ ਜੋ ਤੁਸੀਂ ਸੀਨ, ਜੋ ਤਸਵੀਰ ਤੁਸੀਂ ਪਟਿਆਲੇ ਪੁਰਾਣੀ ਚੁੰਗੀ ਰਾਜਪੁਰ ਰੋਡ ਦੀ ਦੇਖ ਰਹੇ ਹੋ, gurdwara ਸਾਹਿਬ ਤੇ ਉਹਦੇ ਨਾਲ masjid ਦੇ ਸਾਹਮਣੇ ਮੰਦਿਰ, hindu sikh muslim ਈਸਾਈ ਸਭ ਹੈ ਭਾਈ ਭਾਈ ਦਾ ਉਹ ਸੁਨੇਹਾ ਮੈਂ ਪੂਰੇ ਦੇਸ਼ ਨੂੰ ਦਊਂਗਾ ਵੀ ਅਗਰ ਅਸੀਂ ਇਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਅਸੀਂ ਰਲ ਕੇ ਰਹੀਏ ਤਾਂ ਪੂਰੀ ਸ਼ਾਂਤੀ ਵੀ ਹੋਏਗੀ ਔਰ ਸਾਡਾ ਦੇਸ਼ ਤਰੱਕੀ ਵੀ ਕਰੇਗਾ ਔਰ ਉਸ 'ਚ ਰਹਿਣ ਦੇ ਵਿੱਚ ਸਾਨੂੰ ਆਪਣੇ ਆਪ ਨੂੰ ਵੀ ਅੱਛਾ ਲੱਗੇਗਾ ਵੀ ਅਸੀਂ ਇਨਸਾਨ ਹੈ ਤਾਂ ਸਾਡੀ ਇਨਸਾਨੀਅਤ ਇਹੀ ਹੈ ਵੀ ਅਸੀਂ ਸਾਰੇ ਰਲ ਮਿਲ ਕੇ, ਬੇਸ਼ੱਕ ਸਾਡਾ ਧਰਮ ਅਲੱਗ-ਅਲੱਗ ਹੈ, ਪਰ ਅਸੀਂ ਇਨਸਾਨ ਹੋਣ ਦੇ ਨਾਤੇ ਰੱਬ ਦੇ ਸਾਰੇ ਬੰਦੇ ਅਸੀਂ ਸਾਂਝੇ।
ਤਾਂ ਬਿਲਕੁਲ ਤੁਸੀਂ ਵੀ ਉਰੇ ਹੁੰਦੇ ਹੋ ਜੀ, ਕਿਵੇਂ ਦਾ?
ਅਸੀਂ ਸਾਡੇ ਗੁਪਤਾ ਜੀ ਦੇ ਬਰਾਬਰ ਦੁਕਾਨ ਹੈ ਸਾਡੀ ਵੀ, ਤੇ ਅਸੀਂ ਆਪਣੇ ਭਰਾਵਾਂ ਵਾਂਗ ਜਿਵੇਂ ਅਸੀਂ ਇੱਕ ਭਾਈਚਾਰਕ ਪੂਰੇ ਮੈਂਬਰ ਬਣ ਕੇ ਰਹਿੰਦੇ ਹਾਂ, ਫੈਮਿਲੀ ਮੈਂਬਰ ਬਣ ਕੇ। ਸਾਡੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਧਰਮ ਦਾ ਕੋਈ ਇਸ ਦਾ ਕਦੇ ਅੱਜ ਤੱਕ ਕੋਈ ਖਿਆਲ ਵੀ ਨਹੀਂ ਆਉਂਦਾ। ਅਸੀਂ ਤਾਂ ਇੱਕ ਦੂਸਰੇ ਨਾਲ ਉਸੇ ਤਰ੍ਹਾਂ ਅਸੀਂ ਸ਼ਿਵਰਾਤਰੀ ਹੋ ਗਿਆ ਜਾਂ gurdwara ਸਾਹਿਬ ਦਾ ਜੋ ਕੋਈ ਵੀ ਪ੍ਰੋਗਰਾਮ ਹੁੰਦਾ, masjid ਦਾ ਕੋਈ ਪ੍ਰੋਗਰਾਮ ਈਦ ਦਾ ਹੁੰਦਾ, ਅਸੀਂ ਸਾਰੇ ਮਿਲ ਜੁਲ ਕੇ ਇੱਕ ਦੂਜੇ ਹੋ ਕੇ ਤਿਉਹਾਰਾਂ ਨੂੰ ਮਨਾਉਂਦੇ ਹਾਂ।
ਤਾਂ ਬਿਲਕੁਲ ਇਹ ਤਸਵੀਰ ਸੀ ਔਰ ਮੈਂ ਤੁਹਾਨੂੰ ਫਿਰ ਇੱਕ ਵਾਰ ਕੈਮਰਾਮੈਨ ਦਿਖਾ ਕਿ ਹੁਣ ਵੀ ਬਿਲਕੁਲ ਪਿਆਰ ਦੇ ਨਾਲ ਖੜੇ ਨੇ। ਇਹ ਸਾਹਮਣੇ gurdwara ਸ਼੍ਰੀ ਗੁਰੂ ਨਾਨਕ ਦਰਬਾਰ ਹੈ, ਉਸ ਦੇ ਨਾਲ masjid ਹੈ। ਇਹ ਜਿਹੜੀ ਤਸਵੀਰ ਹੈ ਇਹ ਪਟਿਆਲਾ ਤੋਂ ਵਿਸ਼ੇਸ਼ ਅਸੀਂ ਅੱਜ ਤੁਹਾਨੂੰ ਦਿਖਾਈ ਹੈ ਕਿ ਪਟਿਆਲਾ ਦੇ ਵਿੱਚ ਕੋਈ ਜਾਤ ਪਾਤ ਨਹੀਂ, ਜਿਹੜਾ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਨੇ। ਕਹਿੰਦੇ ਅਸੀਂ ਕੋਈ ਵੀ ਤਿਉਹਾਰ ਹੁੰਦਾ, ਭਾਵੇਂ masjid ਦੇ ਵਿੱਚ ਕੋਈ ਤਿਉਹਾਰ ਹੋਵੇ ਜਾਂ ਈਦ ਹੋਵੇ ਜਾਂ ਇੱਧਰ gurdwara ਸਾਹਿਬ ਦੇ ਵਿੱਚ ਹੋਵੇ, ਆਪਸ 'ਚ ਰਲ ਕੇ ਅਸੀਂ ਉਹ ਤਿਉਹਾਰ ਮਨਾਉਂਦੇ ਹਾਂ ਔਰ ਆਪਸੀ ਭਾਈਚਾਰਕ ਦੇ ਨਾਲ ਰਹਿੰਦੇ ਹਾਂ। ਔਰ ਕਹਿੰਦੇ ਸਾਡੇ ਤਾਂ ਜਿਹੜੇ ਪਿੱਛੇ ਘਰ ਵੀ ਹੈਗੇ ਆ, ਉਹ ਵੀ ਸਾਡੇ ਨਾਲ ਨਾਲ ਹੈ। ਮਤਲਬ ਪਿਆਰ ਬਹੁਤ ਜ਼ਿਆਦਾ ਹੈ, ਪਰਿਵਾਰਕ ਦਾ ਪਿਆਰ ਵੀ ਹੈ, ਇਹਨਾਂ ਦਾ ਪਿਆਰ ਵੀ ਹੈ ਔਰ ਨਾਲ ਲੱਗਦੇ ਦੁਕਾਨਦਾਰਾਂ ਦਾ, ਸਮਾਜ ਦਾ ਪੂਰਾ ਪਿਆਰ ਹੈ। ਔਰ ਇਵੇਂ ਹੀ ਜੇ ਪਿਆਰ ਬਣਾ ਕੇ ਰੱਖੀਏ ਪੂਰੇ ਹਿੰਦੁਸਤਾਨ ਦੇ ਵਿੱਚ ਤਾਂ ਧਰਮ ਦੀ ਰਾਜਨੀਤੀ ਕੋਈ ਨਾ ਕਰੇ, ਇਵੇਂ ਹੀ ਪਿਆਰ ਰਹਿਣਾ ਚਾਹੀਦਾ। ਇਹ ਤਸਵੀਰ ਪਿਆਰ ਦੇ ਲੋਕਾਂ ਦੇ ਲਈ ਹੈ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।